ਮਾਹੌਲ ਕਿਵੇਂ ਲੱਗਦਾ? ਇੱਕ ਪਾਸੇ ਕਿਸਾਨ ਬੈਠੇ ਨੇ, ਦੂਜੇ ਪਾਸੇ haryana ਪ੍ਰਸ਼ਾਸਨ।
ਲੱਗਦਾ ਇਦਾਂ ਵੀ ਅਸੀਂ ਇੱਕੋ ਦੇਸ਼ ਦੇ ਵਿੱਚ ਨਹੀਂ ਹੈਗੇ।
ਜੀ,
ਸਾਨੂੰ ਐਂ ਲੱਗਦਾ ਜਿਵੇਂ ਨਾ ਕੋਈ ਦੂਸਰੇ ਦੇਸ਼ ਨਾਲ ਲੜਾਈ ਲੱਗੀ ਹੋਵੇ।
ਯਾਨੀ ਕਿ ਦੂਜੇ ਦੇਸ਼ ਤੋਂ ਜ਼ਿਆਦਾ ਜ਼ਿਆਦਾ ਸਿਕਿਉਰਿਟੀ ਇੱਥੇ ਹੀ ਕਰਤੀ ਵੀ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿਚਾਲੇ।
ਮੇਰਾ ਮੰਨਣਾ ਵੀ 3 ਤੋਂ 4 ਗੁਣਾ, 10 ਗੁਣਾ ਜ਼ਿਆਦਾ।
ਜੀ।
ਹੁਣ ਮੈਂ ਅੱਗੇ ਗੱਲ ਕਰਦਾ ਫਿਰ ਮੈਨੂੰ ਲੱਗਦਾ ਜੇ ਪਾਕਿਸਤਾਨ ਵਾਲੇ ਪਾਸੇ ਜਾਣਾ ਸੌਖਾ ਲੱਗਦਾ ਮੈਨੂੰ, ਉਹ ਸੌਖੇ ਲੰਘ ਜਾਈਏ, ਪਰ ਇੱਧਰ ਲੰਘਣਾ ਔਖਾ ਲੱਗਣ ਡਿਆ।
ਹੂੰ
ਮੈਂ ਹੈਰਾਨ ਆ ਵੀ ਜਿਹੜੇ ਅਗਲੇ ਬੰਨੇ ਬੈਠੇ ਆ ਪੈਰਾਮਿਲਟਰੀ ਆ ਜਾਂ ਪੁਲਿਸ ਵਾਲੇ ਆ, ਜਾਂ ਘੱਟੋ ਘੱਟ ਸੋਚੋ ਤੁਸੀਂ ਕਿ ਕਿਸਾਨ ਦੇ ਪੁੱਤ ਹੋਵੋਗੇ, ਕੁਛ ਤੇ ਹੋਣਗੇ ਨਾ ਉਹਨਾਂ ਚੋਂ।
ਹੂੰ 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 ਠੀਕ ਹੈ ਜੀ।
ਤੁਸੀਂ ਕੱਲ੍ਹ ਨੂੰ ਘਰੇ ਜਾਣਾ, ਕਿਹੜਾ ਮੂੰਹ ਲੈ ਕੇ ਜਾਓਗੇ? ਮਾੜੀ ਮੋਟੀ ਸ਼ਰਮ ਕਰ ਲਓ।
ਕਿਸਾਨਾਂ ਨੂੰ ਲੱਗਦਾ ਸੀ ਵੀ ਇਹ ਗੱਲਾਂ ਗਲਤ ਹੋਈਆਂ ਨੇ, ਪਰਚੇ ਦਰਜ ਹੋ ਗਏ, MSP ਦੀ ਗੱਲ ਹੋਈ, ਵੀ ਗੱਲਾਂ ਬਾਤਾਂ ਉਹੀ ਨੇ ਤੇ ਇੰਨਾ ਸਰਕਾਰ ਨੇ ਸਮਾਂ ਲਾਤਾ, ਜੇ ਸਰਕਾਰ ਵਿੱਚ ਦੀ ਉਹ ਕਰ ਲੈਂਦੀ ਉਹਨੂੰ ਵੀ 2-2.5 ਸਾਲ ਲੰਘ ਗਏ। ਕਿਵੇਂ ਲੱਗਦਾ ਤੁਹਾਨੂੰ ਵੀ ਸਰਕਾਰ ਦੀ ਮਨਸਾ ਕੀ ਲੱਗਦੀ ਹੈ
ਸਰਕਾਰਾਂ ਦੇਖੋ ਬਾਬਾ ਜੀ, ਸਰਕਾਰਾਂ ਵਾਅਦੇ ਕਰਦੀਆਂ ਹੁੰਦੀਆਂ ਤੇ ਮੁੱਕਰਦੀਆਂ ਵੀ ਹੁੰਦੀਆਂ।
ਜੀ? ਹੂੰ ਜੀ।
ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਵੀ ਆਪਾਂ ਪਹਿਲੀ ਵਾਰ ਦੇਖਿਆ।
ਹੂੰ
ਉਹੀ ਕੰਮ ਹੋਇਆ, ਸਰਕਾਰਾਂ ਤੋਂ ਵਾਅਦੇ ਕਰ ਲਏ ਸੀਗੇ ਹਾਂ ਵੀ ਕਰਾਂਗੇ, ਪਰ ਲਿਖਤੀ ਲਿਖਤੀ ਦੇ ਕੇ ਮੁੱਕਰ ਜਾਂਦੀਆਂ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ।
ਹੂੰ ਜੇ ਜਥੇਬੰਦੀਆਂ ਨੇ ਕਹਿਤਾ ਵੀ ਚਲੋ ਆਪਣੀਆਂ ਮੰਗਾਂ ਤਾਂ ਆਪਾਂ ਨੇ ਦਿੱਲੀ ਤੱਕ ਪਹੁੰਚਣਾ, ਫਿਰ ਤਾਂ ਪਹੁੰਚਣਗੇ ਨੌਜਵਾਨ ਤੇ ਕਿਸਾਨ।
ਦੇਖੋ ਪਹੁੰਚਣਾ ਨੁਕਸਾਨ ਵੀ ਹੋਣ ਦੇ ਚਾਂਸ ਆ, ਕਿਉਂਕਿ ਅਗਲੇ ਬੰਨੇ ਜਿਹੜੇ ਬੈਠੇ ਹੋਏ ਨੇ ਅੱਜ ਉਹ ਪੂਰੀ ਧਾਰ ਕੇ ਬੈਠੇ ਹੋਏ ਆ, ਰਬੜ ਦੇ ਗੋਲੇ ਚਲਾ ਰਹੇ ਆ, ਹਨਾ, ਸ਼ਰੇ ਵੱਜ ਰਹੇ ਆ, ਜ਼ਖਮੀ ਹੋ ਰਹੇ ਆ।
ਹੂੰ ਹੂੰ ਜੀ। ਹੂੰ ਹੂੰ
ਇੱਕ ਮੁੰਡਾ ਹੁਣ ਜ਼ਖਮੀ ਚੱਕ ਕੇ ਲੈ ਗਿਆ ਉਹਨੂੰ, ਤੇ ਬੜਾ ਕੁਛ ਕਰ ਰਿਹਾ।
ਗਿਣਤੀ ਅੱਗੇ ਕਿਤੇ ਨਾ ਕਿਤੇ ਸਰਕਾਰ ਨੂੰ ਐਡਜਸਟਮੈਂਟ ਵੀ ਕਰਨੀ ਚਾਹੀਦੀ ਹੈ
ਪਰ ਮੁੱਕ ਦੀ ਗੱਲ ਧੌਣ ਚੋਂ ਇਕੱਲਾ ਕਰਨਾ ਪੈਣਾ, ਜੇ ਧੌਣ ਚੋਂ ਇਕੱਲਾ ਰੱਖੂ ਫਿਰ ਗੱਲ ਨਹੀਂ ਬਣਨੀ।
ਜੀ।
ਪੰਜਾਬ ਹੀ ਹਿੰਦੁਸਤਾਨ ਦਾ ਭਾਰਤ ਦਾ ਹਿੱਸਾ ਵਾ, ਠੀਕ ਆ, ਕੋਈ ਵੱਖਰੇ ਨਹੀਂ, ਕੋਈ ਬਾਹਰਲੇ ਦੇਸ਼ ਚੋਂ ਨਹੀਂ, ਕੋਈ ਅਫਗਾਨਿਸਤਾਨ ਚੋਂ ਨਹੀਂ ਆਏ, ਕੋਈ ਹੋਰ ਦੇਸ਼ ਚੋਂ ਨਹੀਂ ਆਏ, ਪਰ ਆਪਣੇ ਹੀ ਦੇਸ਼ ਵਾਸੀਆਂ ਨਾਲ ਇਸ ਤਰ੍ਹਾਂ ਵਰਤਾਓ ਨਿੰਦਣਯੋਗ।
ਹੂੰ ਹੂੰ shambhu border ਤੇ ਮੌਜੂਦ ਹਾਂ, ਤੁਸੀਂ ਦੇਖ ਰਹੇ ਹੋ Central Punjab TV. Shambhu border ਦੀਆਂ ਤਸਵੀਰਾਂ ਤੁਸੀਂ ਸਵੇਰ ਤੋਂ ਹੀ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਤਣਾਅ ਕਿਸਾਨਾਂ ਅਤੇ haryana ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ 'ਚ ਵੱਧ ਰਿਹਾ। ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਸੋ ਜਿਹੜੇ ਨੌਜਵਾਨ ਆਗੂ ਨੇ, ਪਹਿਲਾਂ ਭਾਨਾ ਸਿੱਧੂ ਪਹੁੰਚਿਆ, ਭਾਨਾ ਸਿੱਧੂ ਪਹੁੰਚਣ ਤੋਂ ਬਾਅਦ PP ਸੁਖਵਿੰਦਰ ਪਹੁੰਚਿਆ, ਸਾਡੇ ਨਾਲ ਮੌਜੂਦ ਆ ਬਾਈ ਜੀ। ਬਾਈ ਸੁਖਵਿੰਦਰ ਵੀ ਜੀ, ਪਹੁੰਚੇ ਹੋ ਪ੍ਰੋਟੈਸਟ ਤੇ, ਕਿਵੇਂ ਲੱਗਦਾ ਮਾਹੌਲ, ਕਿਵੇਂ ਲੱਗਦਾ? ਇੱਕ ਪਾਸੇ ਕਿਸਾਨ ਬੈਠੇ ਨੇ, ਦੂਜੇ ਪਾਸੇ haryana ਪ੍ਰਸ਼ਾਸਨ, ਤੇ ਜੇ ਗੱਲਬਾਤ ਕਰੀਏ ਤਾਂ ਅਥਰੂ ਗੈਸ ਦੇ ਗੋਲੇ ਕਿਵੇਂ ਦੇਖ ਰਹੇ ਹੋ ਤੁਸੀਂ
ਲੱਗਦਾ ਇਦਾਂ ਵੀ ਅਸੀਂ ਇੱਕੋ ਦੇਸ਼ ਦੇ ਵਿੱਚ ਨਹੀਂ ਹੈਗੇ।
ਜੀ?
ਸਾਨੂੰ ਐਂ ਲੱਗਦਾ ਜਿਵੇਂ ਨਾ ਕੋਈ ਦੂਸਰੇ ਦੇਸ਼ ਨਾਲ ਲੜਾਈ ਲੱਗੀ ਹੋਵੇ।
ਹੂੰ
ਤੁਸੀਂ ਕੱਲ੍ਹ ਦੀ ਕਵਰੇਜ ਕਰ ਰਹੇ ਹੋ, ਤੁਸੀਂ ਇਹ ਦੇਖ ਰਹੇ ਹੋ ਅੱਜ 24 ਘੰਟੇ ਤੋਂ ਕੋਈ 36 ਘੰਟੇ ਹੋ ਗਏ, ਹਨਾ।
ਹੂੰ ਬਿਲਕੁਲ।
ਜਿਹੜੇ ਹਾਲਾਤ ਆ ਨਾ, ਮੈਂ ਅੱਗੇ ਗੱਲ ਕਰਦਾ ਸੀ ਪਾਕਿਸਤਾਨ ਦੇ ਵੀ ਤਾਰਾਂ ਲੱਗੀਆਂ ਹੋਈਆਂ ਉਹ ਪਾਸੇ, ਹਨਾ, ਉਹ ਸਿਰਫ ਤਾਰ ਲੱਗੀ ਹੋਈ ਆ, ਇਹਦੇ ਤਾਰ ਦੇ ਨਾਲ ਕਿੱਲਾਂ, ਅੱਗੇ ਨਾਲ barricade ਲਾਏ ਹੋਏ, ਨਾਲ ਉੱਤੇ ਸਲੈਬਾਂ ਬਣਾਈਆਂ, ਕੰਕਰੀਟ ਦੀਆਂ ਬਣਾਈਆਂ ਹੋਈਆਂ, ਥੱਲੇ ਕਾਫੀ ਕੁਝ ਕੀਤਾ ਹੋਇਆ।
ਹੂੰ ਹੂੰ ਜੀ। ਹੂੰ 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 ਜੀ। ਠੀਕ ਹੈ, ਯਾਨੀ ਕਿ ਦੂਜੇ ਦੇਸ਼ ਤੋਂ ਜ਼ਿਆਦਾ ਜ਼ਿਆਦਾ ਸਿਕਿਉਰਿਟੀ ਇੱਥੇ ਹੀ ਕਰਤੀ ਵੀ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿਚਾਲੇ
ਮੇਰਾ ਮੰਨਣਾ ਵੀ 3 ਤੋਂ 4 ਗੁਣਾ, 10 ਗੁਣਾ ਜ਼ਿਆਦਾ।
ਜੀ।
ਹੁਣ ਮੈਂ ਅੱਗੇ ਗੱਲ ਕਰਦਾ ਫਿਰ ਮੈਨੂੰ ਲੱਗਦਾ ਜੇ ਪਾਕਿਸਤਾਨ ਵਾਲੇ ਪਾਸੇ ਜਾਣਾ ਸੌਖਾ ਲੱਗਦਾ ਮੈਨੂੰ, ਉਹ ਸੌਖੇ ਲੰਘ ਜਾਈਏ, ਪਰ ਇੱਧਰ ਲੰਘਣਾ ਔਖਾ ਲੱਗਣ ਡਿਆ।
ਹੂੰ ਜੀ।
ਕੱਲ੍ਹ ਦੇਖ ਰਹੇ ਆਪਾਂ ਵੀ ਨਿਹੱਥੇ ਕਿਸਾਨ ਕੋਈ ਹਥਿਆਰ ਕੋਈ ਤੋਪਾਂ ਟੈਂਕ ਥੋੜ੍ਹੀ ਲੈ ਕੇ ਆਏ ਆ, ਟਰੈਕਟਰ ਹੀ ਆ।
ਹੂੰ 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 ਹੂੰ
ਪਰ ਹੁਣ ਤੁਸੀਂ ਦੇਖੋ ਸਾਹਮਣੇ ਡਰੋਨ ਵੀ ਆ ਰਿਹਾ, ਉਹ ਗੰਨਾਂ ਵੀ ਚੱਲ ਰਹੀਆਂ ਪਰਲੇ ਪਾਸੇ, ਹੁਣ ਸਭ ਕੁਝ ਹੋ ਰਿਹਾ।
ਹੂੰ
ਕਈ ਸੱਟਾਂ ਵੀ ਲੱਗ ਰਹੀਆਂ, ਕਈ ਸ਼ਰੇ ਲੱਗ ਰਹੇ, ਕਈ ਕੁਛ ਲੱਗ ਰਿਹਾ।
ਜੀ
ਕੁੱਲ ਮਿਲਾ ਕੇ ਲੱਗਦਾ ਨਹੀਂ ਗਾ ਵੀ ਆਪਾਂ ਵੀ ਆਪਣੇ ਦੇਸ਼ ਨਾਲ ਕੋਈ ਯੁੱਧ ਚੱਲ ਰਿਹਾ, ਐਂ ਲੱਗਦਾ ਕਿ ਦੂਸਰੇ ਦੇਸ਼ ਨਾਲ ਕਹਿੰਦਾ ਮਾੜੀ ਮੋਟੀ ਯੁੱਧ ਚੱਲ ਰਿਹਾ ਹੁੰਦਾ, ਇਸ ਤਰ੍ਹਾਂ ਲੱਗ ਰਿਹਾ।
ਬਿਲਕੁਲ। ਇੱਕ ਪਾਸੇ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਨੂੰ ਕਹਿ ਰਹੀ ਹੈ ਕਿ ਟੇਬਲ ਟਾਕ ਕਰੋ, ਕਿਸਾਨ ਕਹਿ ਰਹੇ ਨੇ ਕਿ ਟੇਬਲ ਟਾਕ ਕਰਨ ਨੂੰ ਅਸੀਂ ਤਿਆਰ ਹਾਂ। ਹੁਣ ਟੇਬਲ ਟਾਕਿੰਗ ਚੱਲ ਵੀ ਰਹੀ ਹੈ ਰਾਜਪੁਰਾ 'ਚ, ਇੱਕ ਕਾਨਫਰੈਂਸਿੰਗ ਨਾਲ ਕੇਂਦਰੀ ਮੰਤਰੀ ਨਾਲ ਗੱਲਬਾਤ ਹੋ ਰਹੀ ਹੈ। ਕੀ ਲੱਗਦਾ ਕਿ ਦੂਜੇ ਪਾਸੇ ਤਾਂ ਗੱਲਬਾਤ ਕਰਨ ਦੀ ਗੱਲ ਆਖੀ ਜਾ ਰਹੀ ਹੈ, ਇੱਕ ਪਾਸੇ ਉਹੀ ਅਥਰੂ ਗੈਸ ਦੇ ਗੋਲੇ ਬਾਰ-ਬਾਰ ਬਾਰ-ਬਾਰ ਵਰਾਏ ਜਾ ਰਹੇ ਨੇ?
ਤੁਸੀਂ ਦੇਖੋ ਵੀ ਉਦੋਂ ਗੱਲ ਚੱਲਦੀ ਪਈ ਨਾ, ਖੜਿਆਂ ਤੇ 10 ਕੁ ਮਿੰਟ ਬਾਅਦ, 5 ਮਿੰਟ ਬਾਅਦ ਫਿਰ 5, 7, 10 ਇਕੱਠੇ ਡਿੱਗਦੇ ਆ ਕੇ, ਡਿੱਗਦੇ ਆ, ਨਾਲ ਹੀ ਉੱਪਰੋਂ ਡਰੋਨ ਆ ਜਾਂਦਾ, 4, 5, 7 ਆ ਕੇ ਸੁੱਟ ਜਾਂਦਾ ਥੱਲੇ, ਠੀਕ ਆ।
ਹੂੰ ਠੀਕ ਹੈ।
ਸਟੇਜ ਤੱਕ ਸੁੱਟ ਗਿਆ, ਦੋ ਡਰੋਨ ਆਇਆ, ਦੋਵੇਂ ਨੇ ਸਟੇਜ ਨੂੰ ਅਟੈਕ ਕੀਤਾ ਨਾ, ਸਟੇਜ ਤੱਕ ਸੁੱਟਿਆ।
ਹੂੰ ਠੀਕ ਹੈ।
ਇਹ ਕਿੱਧਰ ਦੀ ਸਿਆਣਪ ਹੈ? ਮੈਨੂੰ ਤੇ ਮੈਂ ਹੈਰਾਨ ਆ ਵੀ ਜਿਹੜੇ ਅਗਲੇ ਬੰਨੇ ਬੈਠੇ ਆ ਪੈਰਾਮਿਲਟਰੀ ਜਾਂ ਪੁਲਿਸ ਵਾਲੇ ਆ, ਯਾਰ ਘੱਟੋ ਘੱਟ ਸੋਚੋ ਤੁਸੀਂ ਕਿ ਕਿਸਾਨ ਦੇ ਪੁੱਤ ਹੋਵੋਗੇ, ਕੁਛ ਤੇ ਹੋਣਗੇ ਨਾ ਉਹਨਾਂ ਚੋਂ।
ਹੂੰ ਠੀਕ ਹੈ ਜੀ।
ਤੁਸੀਂ ਕੱਲ੍ਹ ਨੂੰ ਘਰੇ ਜਾਣਾ, ਕਿਹੜਾ ਮੂੰਹ ਲੈ ਕੇ ਜਾਓਗੇ? ਮਾੜੀ ਮੋਟੀ ਸ਼ਰਮ ਕਰ ਲਓ, ਠੀਕ ਆ। ਸਖਤਾਈ ਕਰੋ, ਇਹਨੂੰ ਕਹਿੰਦਾ ਨਾ ਕਰੋ ਤਾਂ ਡਿਊਟੀ ਕਰੋ, ਪਰ ਆਹ ਜਿਹੜੇ ਬਿਨਾਂ ਮਤਲਬ ਤੋਂ ਟੀਅਰ ਗੈਸ ਚੱਲੀ ਜਾਂਦੇ, ਉੱਪਰ ਡਰੋਨ ਤੋਂ ਚੱਲ ਕੇ ਆ ਜਾਂਦਾ ਵਾ, ਖੜਿਆਂ ਤੇ ਸੁੱਟ ਜਾਂਦਾ ਵਾ।
ਜੀ। ਹੂੰ
ਇਹ ਗੱਲ ਜਾਇਜ਼ ਨਹੀਂ, ਹਜਮ ਨਹੀਂ ਹੁੰਦੀ ਗੱਲ।
ਬਿਲਕੁਲ। ਬਾਈ ਜੀ, ਕਿਵੇਂ ਦੇਖਦੇ ਹੋ, ਜਾਣੀ ਕਿ 13 ਮਹੀਨੇ ਦਾ ਪ੍ਰੋਟੈਸਟ ਪਹਿਲਾਂ ਚੱਲਿਆ ਦਿੱਲੀ ਬਾਰਡਰ ਤੇ, ਮੰਗਾਂ ਉਹੀ ਨੇ ਕਿ ਉੱਥੇ ਜਿਹੜਾ ਪੈਦਾ ਹੋਈ ਆ ਚੀਜ਼ ਪੈਦਾ ਹੋਏ ਨੇ, ਜਿਹੜੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਲੱਗਦਾ ਸੀ ਵੀ ਇਹ ਗੱਲਾਂ ਗਲਤ ਹੋਈਆਂ ਨੇ, ਪਰਚੇ ਦਰਜ ਹੋ ਗਏ, MSP ਦੀ ਗੱਲ ਹੋਈ, ਵੀ ਗੱਲਾਂ ਬਾਤਾਂ ਉਹੀ ਨੇ ਤੇ ਇੰਨਾ ਸਰਕਾਰ ਨੇ ਸਮਾਂ ਲਾਤਾ, ਜੇ ਸਰਕਾਰ ਵਿੱਚ ਦੀ ਉਹ ਕਰ ਲੈਂਦੀ ਉਹਨੂੰ ਵੀ 2-2.5 ਸਾਲ ਲੰਘੇ। ਕਿਵੇਂ ਲੱਗਦਾ ਤੁਹਾਨੂੰ ਵੀ ਸਰਕਾਰ ਦੀ ਮਨਸਾ ਕੀ ਲੱਗਦੀ ਹੈ
ਸਰਕਾਰਾਂ ਦੇਖੋ ਬਾਬਾ ਜੀ, ਸਰਕਾਰਾਂ ਵਾਅਦੇ ਕਰਦੀਆਂ ਹੁੰਦੀਆਂ ਤੇ ਮੁੱਕਰਦੀਆਂ ਵੀ ਹੁੰਦੀਆਂ, ਠੀਕ ਹੈ।
ਜੀ? ਹੂੰ ਜੀ।
ਨਵੀਂ ਗੱਲ ਤਾਂ ਹੈ ਨਹੀਂ ਵੀ ਆਪਾਂ ਪਹਿਲੀ ਵਾਰ ਦੇਖਿਆ, ਉਹੀ ਕੰਮ ਹੋਇਆ। ਸਰਕਾਰਾਂ ਤੋਂ ਵਾਅਦੇ ਕਰ ਲਏ ਸੀਗੇ, ਹਾਂ ਵੀ ਕਰਾਂਗੇ, ਪਰ ਲਿਖਤੀ ਲਿਖਤੀ ਦੇ ਕੇ ਮੁੱਕਰ ਜਾਂਦੀਆਂ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ।
ਹੂੰ
ਪਰ ਉਹ ਜਿਉਂ ਦੇ ਤਿਉਂ ਮਸਲੇ ਖੜੇ ਹੋਏ ਸੀਗੇ, ਉਹ ਫੇਰ ਦੁਬਾਰਾ ਕਿਸਾਨ ਜਿਹੜੇ ਉਸੇ ਮਸਲੇ 'ਚ ਫੇਰ ਦਿੱਲੀ ਨੂੰ ਜਾ ਰਹੇ। ਹੁਣ ਦੇਖਦੇ ਹਾਂ, ਮੀਟਿੰਗ ਚੱਲਦੀ ਪਈ ਹੈ, ਉਹ 'ਚੋਂ ਕੀ ਰਿਜ਼ਲਟ ਆਉਂਦਾ, ਕੀ ਕੋਈ ਨਿਕਲਦਾ ਸਾਥ ਜਾਂ ਨਹੀਂ ਨਿਕਲਦਾ, ਅਗਲੀ ਰਣਨੀਤੀ ਬਾਅਦ ਵਿੱਚ ਤੈਅ ਕਰਨਗੇ ਆਪਣੇ ਕਿਸਾਨ।
ਜੀ। ਪਰ ਕਿਸਾਨਾਂ ਦੇ ਜੋਸ਼ ਜਜ਼ਬੇ ਨੂੰ ਕਿਵੇਂ ਦੇਖਦੇ ਹੋ ਤੁਸੀਂ? ਪਹੁੰਚੇ ਹੋ, ਤੁਹਾਨੂੰ ਵੀ ਆਲੇ ਦੁਆਲੇ ਪਤਾ ਲੱਗਿਆ ਹੋਣਾ ਵੀ ਕਿੰਨਾ ਕੁ ਇਕੱਠ ਆ ਤੇ ਜੋਸ਼ ਜਜ਼ਬਾ ਕਿਵੇਂ ਦਾ ਲੱਗ ਰਿਹਾ
ਦੇਖੋ ਅੱਜ ਆਹ ਟੁੱਟ ਜਾਣਾ ਸੀ ਅੱਜ ਜੇ ਜਥੇਬੰਦੀਆਂ ਨਾ ਰੋਕਦੀਆਂ ਤਾਂ।
ਜੀ?
ਉਹ ਜਥੇਬੰਦੀ ਨੇ ਕਿਹਾ ਵੀ ਰੋਕਿਆ ਹੋਇਆ ਕਿ ਕਿਉਂਕਿ ਉਹ ਕਹਿੰਦੇ ਵੀ ਚੱਲ ਰਹੀ ਗੱਲਬਾਤ ਚੱਲ ਰਹੀ ਹੈ, ਵੇਟ ਕਰੋ, ਹੋਲਡ ਤੇ ਆ।
ਹੂੰ
ਤੇ ਜੇ ਨਾ ਰੋਕਦੇ ਤੇ ਕਿ ਨੌਜਵਾਨ ਤੁਸੀਂ ਦੇਖੋ ਕਿ ਗਿਣਤੀ ਕੋਈ ਨਹੀਂ, ਟਰਾਲੀਆਂ ਪਿੱਛੇ ਚ ਕਿਲੋਮੀਟਰਾਂ 'ਚ ਖੜੀਆਂ ਹੋਈਆਂ ਔਰ ਹਜ਼ਾਰਾਂ 'ਚ ਜਿਹੜੇ ਨੌਜਵਾਨ ਖੜੇ ਇੱਥੇ ਕਿਸਾਨ ਪਹੁੰਚੇ ਹੋਏ ਆ।
ਜੀ। ਠੀਕ ਹੈ।
ਤੇ ਜਦੋਂ ਆਰਡਰ ਹੋ ਗਿਆ ਜਥੇਬੰਦੀਆਂ ਦਾ, ਤੇ ਕੋਈ ਵੱਡੀ ਗੱਲ ਨਹੀਂ ਹੈਗੀ ਹੈ।
ਬਿਲਕੁਲ। ਜਦੋਂ ਜਥੇਬੰਦੀਆਂ ਨੇ ਕਹਿ ਹੀ ਦਿੱਤਾ ਵੀ ਚਲੋ ਜੀ ਅੱਗੇ ਵਧੋ, ਤਾਂ ਫਿਰ ਵਧਣਾ ਹੀ ਵਧਣਾ, ਕੋਈ ਦਿੱਕਤ ਨਹੀਂ ਆਉਣੀ।
ਨਹੀਂ ਦੇਖੋ ਦਿੱਕਤ ਕਿਵੇਂ
ਮੈਂ ਜਦੋਂ ਜਥੇਬੰਦੀਆਂ ਨੇ ਕਹਿ ਦਿੱਤਾ ਕਿ ਅੱਗੇ ਵਧੋ, ਕਿਉਂਕਿ ਹਜੇ ਰੋਕੇ ਹੋਏ ਨੇ, ਤਾਂ ਵੀ ਨੌਜਵਾਨਾਂ 'ਚ ਜੋਸ਼ ਆ।
ਹੋਲਡ
ਜੇ ਜਥੇਬੰਦੀਆਂ ਨੇ ਕਹਿਤਾ ਵੀ ਚਲੋ ਆਪਣੀਆਂ ਮੰਗਾਂ ਤਾਂ ਆਪਾਂ ਨੇ ਦਿੱਲੀ ਤੱਕ ਪਹੁੰਚਣਾ, ਫਿਰ ਤਾਂ ਪਹੁੰਚਣਗੇ ਨੌਜਵਾਨ ਤੇ ਕਿਸਾਨ
ਦੇਖੋ ਪਹੁੰਚਣਾ ਨੁਕਸਾਨ ਵੀ ਹੋਣ ਦੇ ਚਾਂਸ ਆ, ਕਿਉਂਕਿ ਅਗਲੇ ਬੰਨੇ ਜਿਹੜੇ ਬੈਠੇ ਹੋਏ ਨੇ ਅੱਜ ਉਹ ਪੂਰੀ ਧਾਰ ਕੇ ਬੈਠੇ ਹੋਏ ਆ, ਰਬੜ ਦੇ ਗੋਲੇ ਚਲਾ ਰਹੇ ਆ, ਹਨਾ, ਸ਼ਰੇ ਵੱਜ ਰਹੇ ਆ, ਜ਼ਖਮੀ ਹੋ ਰਹੇ ਆ।
ਜੀ।
ਇੱਕ ਮੁੰਡਾ ਹੁਣ ਜ਼ਖਮੀ ਚੱਕ ਕੇ ਲੈ ਗਿਆ ਉਹਨੂੰ, ਤੇ ਬੜਾ ਕੁਛ ਕਰ ਰਿਹਾ।
ਹੂੰ
ਮਤਲਬ ਇਹਦਾ ਆਸਾਨ ਨਹੀਂ ਹੈਗਾ, ਪਰ ਹੋਊਗਾ।
ਠੀਕ ਹੈ, ਪਰ ਲੱਗਦਾ ਕਿਉਂਕਿ ਇੰਨੇ ਇਕੱਠ ਅੱਗੇ, ਇੰਨੇ ਕਿਸਾਨਾਂ ਦੇ ਮਤਲਬ ਗਿਣਤੀ ਅੱਗੇ, ਕਿਤੇ ਨਾ ਕਿਤੇ ਸਰਕਾਰ ਨੂੰ ਐਡਜਸਟਮੈਂਟ ਵੀ ਕਰਨੀ ਚਾਹੀਦੀ ਹੈ, ਗੱਲਬਾਤ ਕਰਨੀ ਚਾਹੀਦੀ ਹੈ ਕਿ ਟੇਬਲ ਟਾਕ ਤੇ ਕਰਕੇ ਅਸੀਂ ਗੱਲ ਕਰਦੇ ਹਾਂ ਜੀ ਸਰ।
ਜੀ। ਪਰ ਮੁੱਕਦੀ ਗੱਲ ਧੌਣ ਚੋਂ ਇਕੱਲਾ ਕਰਨਾ ਪੈਣਾ, ਜੇ ਧੌਣ ਚੋਂ ਇਕੱਲਾ ਰੱਖੂ ਫਿਰ ਗੱਲ ਨਹੀਂ ਬਣਨੀ।
ਜੀ।
ਪੰਜਾਬ ਹੀ ਹਿੰਦੁਸਤਾਨ ਦਾ, ਭਾਰਤ ਦਾ ਹਿੱਸਾ ਵਾ, ਠੀਕ ਆ। ਕੋਈ ਵੱਖਰੇ ਨਹੀਂ, ਕੋਈ ਬਾਹਰਲੇ ਦੇਸ਼ ਚੋਂ ਨਹੀਂ, ਕੋਈ ਅਫਗਾਨਿਸਤਾਨ ਚੋਂ ਨਹੀਂ ਆਏ, ਕੋਈ ਹੋਰ ਦੇਸ਼ ਚੋਂ ਨਹੀਂ ਆਏ, ਪਰ ਆਪਣੇ ਹੀ ਦੇਸ਼ ਵਾਸੀਆਂ ਨਾਲ ਇਸ ਤਰ੍ਹਾਂ ਵਰਤਾਓ ਨਿੰਦਣਯੋਗ।
ਬਿਲਕੁਲ ਬਾਈ ਜੀ, ਪੀਪੀ ਸੁਖਵਿੰਦਰ ਸਿੰਘ ਇਹ ਵੀ ਪਹੁੰਚੇ ਨੇ। ਸੋ ਲਗਾਤਾਰ ਗੱਲਬਾਤ ਕਰ ਰਹੇ ਹਾਂ ਕਿ ਜਿਵੇਂ ਦਾ ਇੱਥੇ ਹਜੂਮ ਆ, ਜਿਵੇਂ ਕਿਸਾਨਾਂ ਦਾ ਇਕੱਠ ਆ, ਜਿਵੇਂ ਨੌਜਵਾਨ ਨੇ, ਕਿ ਕੇਂਦਰ ਸਰਕਾਰ ਨੂੰ ਟੇਬਲ ਟਾਕ ਕਰਕੇ ਮਸਲੇ ਹੱਲ ਕਰਨੇ ਚਾਹੀਦੇ ਨੇ, ਨਹੀਂ ਤਾਂ ਅੱਗੇ ਵਧਣ 'ਚ ਕਿਸਾਨ ਕੋਸ਼ਿਸ਼ ਕਰ ਰਹੇ ਨੇ, ਅੱਗੇ ਸਾਹਮਣੇ ਪੈਰਾਮਿਲਟਰੀ ਫੋਰਸਸ ਨੇ, ਉੱਥੇ ਦਿੱਕਤਾਂ ਨੇ ਕਿ ਨੁਕਸਾਨ ਹੋਣ ਦਾ ਵੀ ਖਦਸ਼ਾ ਜਤਾਇਆ ਜਾਂਦਾ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.